ਕਿਸਾਨ ਅੰਦੋਲਨ ਦੇ ਸ਼ਹੀਦ ਸ਼ੁਭਕਰਨ ਦੀ ਅੱਜ ਅੰਤਿਮ ਅਰਦਾਸ ਹੋ ਰਹੀ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਹੋਏ ਨੇ। ਉੱਥੇ ਦੂਜੇ ਪਾਸੇ ਸ਼ੰਭੂ ਬਾਰਡਰ ਤੇ ਉੱਪਰ ਇਸ ਵੇਲੇ ਕੀ ਹਾਲਾਤ ਨੇ, ਕਿਉਂਕਿ ਅੱਜ ਅੰਤਿਮ ਅਰਦਾਸ ਤੋਂ ਬਾਅਦ ਕਿਸਾਨ ਲੀਡਰਾਂ ਦੇ ਵੱਲੋਂ ਦਿੱਲੀ ਕੂਚ ਦੇ ਉੱਪਰ ਵੱਡੇ ਐਲਾਨ ਕੀਤੇ ਜਾ ਸਕਦੇ ਨੇ ਕਿ ਅਗਲੀ ਰਣਨੀਤੀ ਕੀ ਹੋਵੇਗੀ। ਇਸ ਦਾ ਇੰਤਜ਼ਾਰ ਜਿਹੜਾ ਉਹ ਕੀਤਾ ਜਾ ਰਿਹਾ ਕਿ ਅਗਲਾ ਫੈਸਲਾ ਕੀ ਲਿਆ ਜਾਏਗਾ ਔਰ ਅਗਲੀ ਰਣਨੀਤੀ ਕੀ ਤੈਅ ਕੀਤੀ ਜਾਏਗੀ। ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿੱਥੇ ਸ਼ੁਭਕਰਨ ਦੇ ਪਿੰਡ ਦੇ ਵਿੱਚ ਪਹੁੰਚੇ ਹੋਏ ਨੇ, ਤਾਂ ਉੱਥੇ ਹੀ ਸ਼ੰਭੂ ਬਾਰਡਰ ਦੇ ਉੱਪਰ ਵੀ ਕਿਸਾਨ ਡਟੇ ਹੋਏ ਨੇ। ਅੱਜ ਫਿਰ ਤੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚ ਰਹੇ ਨੇ, ਕਿਉਂਕਿ ਅੱਜ ਉਹ ਅਹਿਮ ਦਿਨ ਹੈਗਾ ਜਦੋਂ ਫੈਸਲਾ ਆਵੇਗਾ ਕਿ ਅਗਲੀ ਰਣਨੀਤੀ ਕੀ ਤਿਆਰ ਕੀਤੀ ਜਾਏਗੀ, ਕੀ ਦਿੱਲੀ ਕੂਚ ਕੀਤਾ ਜਾਏਗਾ ਜਾਂ ਫਿਰ ਰਣਨੀਤੀ ਜਿਹੜੀ ਆ ਕੋਈ ਬਦਲੀ ਜਾਏਗੀ। ਤਾਂ ਫਿਲਹਾਲ ਜਿਹੜਾ ਕੁਝ ਸਮੇਂ ਦੇ ਵਿੱਚ ਇਹ ਫੈਸਲਾ ਆ ਜਾਏਗਾ ਕਿ ਅਗਲੀ ਰਣਨੀਤੀ ਕੀ ਤੈਅ ਕੀਤੀ ਜਾਂਦੀ ਹੈ। ਪਰ ਸਭ ਤੋਂ ਪਹਿਲਾਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਇੱਥੇ ਇਸ ਵੇਲੇ ਮਾਹੌਲ ਕੀ ਹੈਗਾ। ਟਰੈਕਟਰ ਟਰਾਲੀਆਂ ਇੱਥੇ ਲੱਗੀਆਂ ਹੋਈਆਂ ਨੇ, ਕਿਸਾਨ ਜਿਹੜੇ ਨੇ ਉਹ ਡਟੇ ਹੋਏ ਨੇ, ਕਿਉਂਕਿ ਕੱਲ ਮੀਂਹ ਬਾਰਿਸ਼ ਜਿਹੜੀ ਸੀਗੀ ਉਹ ਕਾਫੀ ਜ਼ਿਆਦਾ ਹੋਈ ਸੀਗੀ, ਹਨੇਰੀ ਕਾਫੀ ਜ਼ਿਆਦਾ ਚੱਲੀ ਸੀਗੀ। ਤਾਂ ਉਸ ਤੋਂ ਬਾਅਦ ਕਿਸ ਤਰੀਕੇ ਦਾ ਇੱਥੇ ਮਾਹੌਲ ਹੈਗਾ, ਤਾਂ ਉਹ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਅਸੀਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇੱਕੀ ਤਰੀਕ ਨੂੰ ਜਿਹੜੇ ਸੀਗੇ ਇਹ ਪ੍ਰੋਗਰਾਮ ਬਦਲ ਦਿੱਤੇ ਗਏ ਸੀਗੇ। ਉਸ ਤੋਂ ਬਾਅਦ ਦਿੱਲੀ ਕੂਚ ਦਾ ਫੈਸਲਾ ਜਿਹੜਾ ਸੀਗਾ ਉਹ ਟਾਲ ਦਿੱਤਾ ਗਿਆ ਸੀਗਾ। ਉਨੱਤੀ ਤਰੀਕ ਤੱਕ ਦੇ ਜਿਹੜੇ ਪ੍ਰੋਗਰਾਮ ਐਲਾਨ ਦਿੱਤੇ ਗਏ ਸੀਗੇ। ਉਨੱਤੀ ਤਰੀਕ ਤੋਂ ਬਾਅਦ ਜਿਹੜਾ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਤਿੰਨ ਤਰੀਕ ਨੂੰ ਅੰਤਿਮ ਅਰਦਾਸ ਰੱਖੀ ਗਈ ਹੈ ਸ਼ੁਭਕਰਨ ਦੀ, ਤਾਂ ਉਸ ਤੋਂ ਬਾਅਦ ਜਿਹੜਾ ਕੋਈ ਫੈਸਲਾ ਲਿਆ ਜਾਏਗਾ। ਤਾਂ ਇਹੀ ਜਿਹੜੀ ਸੀਗੀ ਗੱਲ ਕਹੀ ਗਈ ਸੀਗੀ ਕਿ ਅੱਜ ਜਾਣੀ ਕਿ ਤਿੰਨ ਤਰੀਕ ਨੂੰ ਸ਼ੁਭਕਰਨ ਦੇ ਜੱਦੀ ਪਿੰਡ ਦੇ ਵਿੱਚ ਜਿੱਥੇ ਅੰਤਿਮ ਅਰਦਾਸ ਹੋਣ ਜਾ ਰਹੀ ਹੈ, ਉੱਥੋਂ ਅੱਜ ਕੋਈ ਵੱਡੇ ਐਲਾਨ ਜਿਹੜੇ ਨੇ ਉਹ ਕੀਤੇ ਜਾ ਸਕਦੇ ਨੇ, ਕਿਉਂਕਿ ਜਿਹੜੇ ਪ੍ਰੋਗਰਾਮ ਉਨੱਤੀ ਤਰੀਕ ਤੱਕ ਦੇ ਦਿੱਤੇ ਗਏ ਸੀਗੇ ਤਾਂ ਉਹ ਖਤਮ ਹੋ ਗਏ। ਉਸ ਤੋਂ ਬਾਅਦ ਹੁਣ ਅਗਲੀ ਰੂਪਰੇਖਾ ਅੰਦੋਲਨ ਦੀ ਕੀ ਹੋਵੇਗੀ, ਇਸ ਦੇ ਉੱਪਰ ਸਭ ਦੀਆਂ ਜਿਹੜੀਆਂ ਨੇ ਨਜ਼ਰਾਂ ਟਿਕੀਆਂ ਹੋਈਆਂ ਨੇ। ਤਾਂ ਇਸੇ ਰੂਪਰੇਖਾ ਨੂੰ ਲੈ ਕੇ ਅੱਜ ਕੋਈ ਵੱਡਾ ਐਲਾਨ ਕੀਤਾ ਜਾ ਸਕਦਾ ਕਿ ਅਗਲੇ ਪ੍ਰੋਗਰਾਮ ਕੀ ਹੋਣਗੇ, ਕਿਉਂਕਿ ਸਭ ਤੋਂ ਵੱਡਾ ਸਵਾਲ ਇਹ ਬਣਿਆ ਹੋਇਆ ਕਿ ਕੀ ਹੁਣ ਦੁਬਾਰਾ ਤੋਂ ਕਿਸਾਨ ਦਿੱਲੀ ਕੂਚ ਦਾ ਐਲਾਨ ਕਰਨਗੇ। ਇਹੀ ਜਾਣਨ ਦੇ ਲਈ ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਇੱਥੇ ਇਕੱਤਰ ਹੋਏ ਨੇ ਕਿ ਕੀ ਲੀਡਰਾਂ ਦੇ ਵੱਲੋਂ ਕੋਈ ਫੈਸਲਾ ਕੀਤਾ ਜਾ ਸਕਦਾ ਹੈ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਹੋਣ ਜਾਂ ਜਗਜੀਤ ਸਿੰਘ ਡੱਲੇਵਾਲ ਹੋਣ, ਤਾਂ ਦੋਨੋਂ ਜਥੇਬੰਦੀਆਂ ਦੇ ਵੱਲੋਂ, ਦੋਨਾਂ ਫੋਰਮਾਂ ਦੇ ਵੱਲੋਂ ਸਲਾਹ ਮਸ਼ਵਰਾ ਜਿਹੜਾ ਸੀਗਾ ਉਹ ਕਰ ਲਿਆ ਗਿਆ ਸੀਗਾ। ਕਿਸਾਨ ਲੀਡਰਾਂ ਦੇ ਵੱਲੋਂ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਸੀਗੀ ਕਿ ਫੈਸਲਾ ਉਹਨਾਂ ਨੇ ਮੀਟਿੰਗਾਂ ਦੇ ਵਿੱਚ ਕਰ ਲਿਆ, ਫੈਸਲਾ ਕਰਕੇ ਰਾਖਵਾਂ ਰੱਖ ਲਿਆ ਸੀਗਾ ਕਿ ਅੱਜ ਅੰਤਿਮ ਅਰਦਾਸ ਤੋਂ ਬਾਅਦ ਜਿਹੜੀ ਹੈ ਉਹ ਕੋਈ ਐਲਾਨ ਕੀਤਾ ਜਾਏਗਾ, ਉਸ ਤੋਂ ਬਾਅਦ ਕੋਈ ਫੈਸਲਾ ਲਿਆ ਜਾਏਗਾ ਕਿ ਕੀ ਫੈਸਲਾ ਲੈਣਾ, ਕੀ ਦਿੱਲੀ ਕੂਚ ਕਰਨਾ ਜਾਂ ਨਹੀਂ ਕਰਨਾ। ਹਾਲਾਂਕਿ ਐਸਕੇਐਮ ਦੇ ਵੱਲੋਂ ਜਦੋਂ ਮੀਟਿੰਗ ਕੀਤੀ ਗਈ ਸੀਗੀ, ਚਾਹੇ ਰਾਜੇਵਾਲ ਹੋਣ ਚਾਹੇ ਉਗਰਾਹਾਂ ਜਥੇਬੰਦੀ ਦੇ ਆਗੂ ਹੋਣ, ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਜੇਕਰ ਦਿੱਲੀ ਕੂਚ ਦਾ ਕੋਈ ਐਲਾਨ ਕਰਨਾ ਤਾਂ ਇਸ ਨੂੰ ਇੱਕ ਵਾਰ ਨਹੀਂ ਕਈ ਵਾਰ ਸੋਚਣ ਦੀ ਜਿਹੜੀ ਆ ਉਹ ਜ਼ਰੂਰਤ ਹੈਗੀ ਆ। ਪਰ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਹੋਣ ਚਾਹੇ ਜਗਜੀਤ ਸਿੰਘ ਡੱਲੇਵਾਲ ਹੋਣ, ਤਾਂ ਉਹ ਕਹਿੰਦੇ ਨੇ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਡਰਨ ਵਾਲੇ ਨਹੀਂ ਹੈਗੇ। ਜੇਕਰ ਸਾਨੂੰ ਲੋੜ ਪਈ ਦੁਬਾਰਾ ਦਿੱਲੀ ਕੂਚ ਦਾ ਐਲਾਨ ਕਰਨ ਦੀ ਤਾਂ ਅਸੀਂ ਕਰਾਂਗੇ, ਪਰ ਰਣਨੀਤੀ ਜਿਹੜੀ ਆ ਉਹ ਤੈਅ ਕਰਾਂਗੇ ਕਿ ਕਿਵੇਂ ਦੀ ਰਣਨੀਤੀ ਜਿਹੜੀ ਆ ਉਹ ਬਣਾਈ ਜਾਏਗੀ, ਕਿਉਂਕਿ ਦੋ ਵਾਰ ਕੋਸ਼ਿਸ਼ ਜ਼ਰੂਰ ਕੀਤੀ ਗਈ ਦਿੱਲੀ ਕੂਚ ਦੀ, ਤਾਂ ਇਹ ਦੇਖੋ ਸ਼ੰਭੂ ਬਾਰਡਰ ਦੀ ਤਸਵੀਰ, ਮਾਹੌਲ ਦੇਖੋ, ਜੋਸ਼ ਦੇਖੋ, ਚਾਹੇ ਬੀਬੀਆਂ ਹੋਣ, ਚਾਹੇ ਬਜ਼ੁਰਗ ਹੋਣ, ਚਾਹੇ ਬੱਚੇ ਹੋਣ, ਤਾਂ ਹਰ ਕੋਈ ਇੱਥੇ ਪਹੁੰਚ ਰਿਹਾ, ਆ ਕੇ ਇੱਥੇ ਦੇਖ ਰਹੇ ਨੇ ਕਿ ਮਾਹੌਲ ਕੀ ਬਣਿਆ ਹੋਇਆ ਔਰ ਕਿਸਾਨਾਂ ਦਾ ਸਾਥ ਦੇਣ ਦੇ ਲਈ ਇੱਥੇ ਪਹੁੰਚ ਰਹੇ ਨੇ। ਤਾਂ ਅੱਜ ਉਹ ਅਹਿਮ ਦਿਨ ਹੈਗਾ, ਇਸੇ ਕਰਕੇ ਵੱਡੀ ਗਿਣਤੀ ਦੇ ਵਿੱਚ ਜਥੇ ਵੀ ਇੱਥੇ ਪਹੁੰਚ ਰਹੇ ਨੇ ਕਿ ਅੱਜ ਦੇ ਦਿਨ ਐਲਾਨ ਕੀਤਾ ਜਾਏਗਾ। ਹਾਲਾਂਕਿ ਐਲਾਨ ਜਿਹੜਾ ਉਹ ਬਠਿੰਡੇ ਵਾਲੇ ਪਾਸਿਓਂ ਹੋਏਗਾ, ਸ਼ੁਭਕਰਨ ਦੇ ਪਿੰਡੋਂ, ਜਿੱਥੇ ਅੰਤਿਮ ਅਰਦਾਸ ਦਾ ਇਹ ਪ੍ਰੋਗਰਾਮ ਸਾਰਾ ਰੱਖਿਆ ਗਿਆ, ਉੱਥੋਂ ਕੋਈ ਐਲਾਨ ਕੀਤਾ ਜਾਣਾ। ਪਰ ਸ਼ੰਭੂ ਬਾਰਡਰ ਜਿਹੜਾ ਇੱਕ ਅਹਿਮ ਬਾਰਡਰ ਹੈ, ਇੱਕ ਔਰ ਇੱਕ ਖਨੌਰੀ ਬਾਰਡਰ ਹੈਗਾ, ਜਿੱਥੇ ਸ਼ੁਭਕਰਨ ਦੀ ਜਿਹੜੀ ਸੀਗੀ ਉਹ ਗੋਲੀ ਲੱਗਣ ਦੇ ਨਾਲ ਜਾਨ ਚਲੀ ਗਈ ਸੀਗੀ। ਤਾਂ ਉਸ ਤੋਂ ਬਾਅਦ ਇਹ ਸਾਰੇ ਪ੍ਰੋਗਰਾਮ ਜਿਹੜੇ ਸੀਗੇ ਕੁਝ ਬਦਲੇ ਗਏ ਸੀਗੇ। ਇਹਦੇ ਨਾਲ ਹੀ ਜਿਹੜਾ ਇੱਕ ਪ੍ਰੋਗਰਾਮ ਹੋਰ ਐਡ ਕੀਤਾ ਗਿਆ ਸੀਗਾ ਕਿ ਡੱਬ ਵਾਲੀ ਬਾਰਡਰ ਦੇ ਉੱਪਰ ਜਿਹੜੀ ਹੈ ਉਹ ਉੱਥੇ ਟਰਾਲੀਆਂ ਲਾਈਆਂ ਜਾਣ, ਟਰੈਕਟਰ ਲਾਏ ਜਾਣ, ਤਾਂ ਉਹ ਵੀ ਬਾਰਡਰ ਜਿਹੜਾ ਉਹ ਮਜ਼ਬੂਤ ਕੀਤਾ ਜਾਏ। ਤਾਂ ਉਸ ਬਾਰਡਰ ਦੇ ਉੱਪਰ ਵੀ ਹੁਣ ਜਿਹੜਾ ਉਹ ਧਿਆਨ ਕੇਂਦਰਿਤ ਕੀਤਾ ਜਾ ਰਿਹਾ। ਪਰ ਸਭ ਤੋਂ ਵੱਡਾ ਸਵਾਲ ਅੱਜ ਦੇ ਦਿਨ ਇਹੀ ਬਣਿਆ ਹੋਇਆ ਕਿ ਕੀ ਹੁਣ ਦੁਬਾਰਾ ਤੋਂ ਦਿੱਲੀ ਕੂਚ ਦਾ ਐਲਾਨ ਹੋਏਗਾ, ਕਿਉਂਕਿ ਇੱਕੀ ਤਰੀਕ ਨੂੰ ਜਦੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀਗਾ ਤਾਂ ਉਦੋਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਪਹੁੰਚੇ ਸੀਗੇ, ਕਿਸਾਨ ਇੱਥੇ ਪਹੁੰਚੇ ਸੀਗੇ, ਜੇਸੀਬੀ ਮਸ਼ੀਨਾਂ ਜਿਹੜੀਆਂ ਉਹ ਦੋ ਲੈ ਕੇ ਆਂਦੀਆਂ ਗਈਆਂ ਸੀਗੀਆਂ ਇੱਥੇ, ਪੋਕਲੈਨ ਮਸ਼ੀਨਾਂ ਉਹ ਇੱਥੇ ਲਿਆਂਦੀਆਂ ਗਈਆਂ ਸੀਗੀਆਂ। ਤਾਂ ਪੂਰੀ ਇੱਕ ਤਸਵੀਰ ਜਿਹੜੀ ਸੀਗੀ ਉਹ ਬਣੀ ਹੋਈ ਸੀਗੀ। ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਰਣਨੀਤੀ ਜਿਹੜੀ ਹੈ ਉਹ ਬਦਲੀ ਜਾਂਦੀ ਹੈ। ਪੁਲਿਸ ਦੇ ਵੱਲੋਂ ਜਿਹੜੀਆਂ ਸੀਗੀਆਂ ਪੋਕਲੈਨ ਮਸ਼ੀਨਾਂ ਲਾ ਦਿੱਤੀਆਂ ਗਈਆਂ ਦੋਨੋਂ ਪਾਸੇ, ਦੋ ਦੋ ਪੋਕਲੈਨ ਮਸ਼ੀਨਾਂ ਜਿਹੜੀਆਂ ਸੀਗੀਆਂ ਉਹ ਲਾ ਦਿੱਤੀਆਂ ਗਈਆਂ ਸੀਗੀਆਂ। ਹਾਲਾਂਕਿ ਕਿਸਾਨ ਆਪਣੀਆਂ ਪੋਕਲੈਨ ਮਸ਼ੀਨਾਂ ਇੱਥੋਂ ਲੈ ਗਏ ਵਾਪਸ, ਪਰ ਪੁਲਿਸ ਦੀਆਂ ਅਜੇ ਵੀ ਪੋਕਲੈਨ ਮਸ਼ੀਨਾਂ ਜਿਹੜੀਆਂ ਨੇ ਉੱਥੇ ਲੱਗੀਆਂ ਹੋਈਆਂ ਨੇ। ਤਾਂ ਇਹ ਪੋਕਲੈਨ ਮਸ਼ੀਨਾਂ ਨੂੰ ਲੈ ਕੇ ਵੀ ਜਿਹੜੇ ਸੀਗੇ ਬੜੇ ਸਾਰੀ ਸਵਾਲ ਖੜੇ ਹੁੰਦੇ ਸੀਗੇ ਕਿ ਪੁਲਿਸ ਨੇ ਉਧਰ ਪੋਕਲੈਨ ਮਸ਼ੀਨਾਂ ਖਿਲਾਰੀਆਂ ਹੋਈਆਂ ਨੇ। ਤਾਂ ਅੱਜ ਦੇ ਦਿਨ ਜਿਹੜਾ ਕੋਈ ਵੱਡਾ ਫੈਸਲਾ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ ਔਰ ਕੁਝ ਹੀ ਦੇਰ ਦੇ ਵਿੱਚ ਇਹ ਫੈਸਲਾ ਆ ਜਾਏਗਾ ਔਰ ਪੁਲਿਸ ਦੇ ਵੱਲੋਂ ਜਿਹੜੇ ਨੇ ਪੱਕੇ ਪ੍ਰਬੰਧ ਕਰਕੇ ਰੱਖੇ ਹੋਏ ਨੇ, ਤਾਂ ਕੁਝ ਹੀ ਦੇਰ ਦੇ ਵਿੱਚ ਫੈਸਲਾ ਆ ਜਾਏਗਾ ਕਿ ਅੱਜ ਦਿੱਲੀ ਕੂਚ ਹੋਵੇਗਾ ਜਾਂ ਨਹੀਂ ਹੋਏਗਾ।